ਦੁੱਖ ਪਰ ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਇਸ ਟਾਈਮ ਸਿਚੁਏਸ਼ਨ ਚ ਜਿਹੜੀ ਚੋਂ ਮੈਂ ਲੰਘ ਕੇ ਆਈ ਆ ਨਾ ਦਿਲ ਦੇ ਅੰਦਰ ਬਹੁਤ ਜ਼ਿਆਦਾ ਹੀ ਦਰਦ ਹੈ ਕੀ ਦੱਸ ਨਹੀਂ ਸਕਦੀ ਬਹੁਤ ਤੁਹਾਨੂੰ ਸਾਰਿਆਂ ਨੂੰ ਵੀਰੇ ਦੀ ਹਾਲਤ ਬਾਰੇ ਪਤਾ ਹੀ ਹੈ ਹਨਾ ਉਹ ਸਿਚੁਏਸ਼ਨ ਚੋਂ ਲੰਘ ਰਹੇ ਨੇ ਹਨਾ ਤੇ ਪਰਮਾਤਮਾ ਨੇ ਕਿਰਪਾ ਕੀਤੀ ਉਹਨਾਂ ਦੀ ਜਿਹੜੀ ਹਾਲਤ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ ਹਨਾ ਕਿਉਂਕਿ ਭਾਬੀ ਜੀ ਨੂੰ ਵੀ ਮਿਲ ਕੇ ਆਈ ਅੰਦਰ ਮਾਤਾ ਜੀ ਨਾਲ ਵੀ ਗੱਲ ਹੋਈ ਸਾਰਿਆਂ ਨਾਲ ਹੀ ਗੱਲ ਕਰਕੇ ਆਈ ਅੰਦਰ ਹੋਰ ਵੀ ਮੇਰੇ ਜਿਹੜੇ ਕਲਾਕਾਰ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ तकरीबन ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਸਾਰੀ ਉਹ ਇੱਥੇ ਆ ਤੇ ਜੋ ਇਹ ਐਡੀ ਵੱਡੀ ਅਣਸੁਖਾਵੀ ਘਟਨਾ ਹੋਈ ਜੀਨੇ ਪੂਰੇ ਪੰਜਾਬ ਪੂਰੇ ਭਾਰਤ ਜਿੱਥੇ-ਜਿੱਥੇ ਵੀ ਸਾਡੇ ਪੰਜਾਬੀ ਵੀਰ ਪੂਰੇ ਵਰਲਡ ਲੈਵਲ ਤੇ ਰਹਿੰਦੇ ਨੇ ਉਹਨਾਂ ਦੇ ਦਿਲਾਂ ਨੂੰ ਝੰਡੋੜ ਕੇ ਰੱਖਤਾ ਕੀ ਇਹ ਕਿਵੇਂ ਕਿੱਦਾਂ ਕਿਵੇਂ ਹੋ ਸਕਦਾ ਹਨ ਪ੍ਰਮਾਤਮਾ ਅੱਗੇ ਦੁਆ ਕਰਦੀਆਂ ਕਿ ਸਾਰੇ ਤੁਸੀਂ ਵੀ ਸਾਰੇ ਉਸ ਪ੍ਰਮਾਤਮਾ ਅੱਗੇ ਦੁਆ ਕਰੋ ਕਿਉਂਕਿ ਨਿੱਕੇ-ਨਿੱਕੇ ਬੱਚੇ ਵੀ ਦੁਆਵਾਂ ਕਰ ਰਹੇ ਨੇ ਇਸ ਟਾਈਮ ਕੀ ਪਰਮਾਤਮਾ ਕਰੇ ਜਿਹੜਾ ਮੇਰਾ ਰਾਜਵੀਰ ਵੀਰ ਆ ਉਹਦੀ ਤੰਦਰੁਸਤੀ ਪਰਮਾਤਮਾ ਉਹਦੀ ਦੇਹ ਅਰੋਗਤਾ ਉਹਦੇ ਸ਼ਰੀਰ ਦੀ ਜਿਹੜੀ ਉਹਦੀ ਦਿੱਕਤ ਐ ਸਾਰੀ ਜਿਵੇਂ ਆਕਸੀਜਨ ਨਹੀਂ ਜਾ ਰਹੀ ਜੋ ਵੀ ਦਿੱਕਤ ਆ ਰਹੀਆਂ ਨੇ ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣ ਲਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੱਗੇ ਹੀ ਦੁਆ ਅਸ਼ੀਸ਼ ਕਰਦੇ ਆ ਦੇਖੋ ਜੀ ਕਿ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੇ ਮਹੰਤ ਹੁੰਦੇ ਨੇ ਪਰਮਾਤਮਾ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹਨ ਜੀ ਇਸ ਲਈ ਅਸੀਂ ਵੀ ਦੁਆ ਕਰਨ ਆਏ ਇੱਥੇ ਕਿ ਪਰਮਾਤਮਾ ਕਰੇ ਮੇਰਾ ਰਾਜਵੀਰ ਵੀਰ ਜਲਦੀ ਤੋਂ ਜਲਦੀ ਬੈਡ ਤਾਂ ਖੜਾ ਹੋ ਜਵੇ ਬਸ ਠੀਕ ਹੋ ਜਵੇ